ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਪਿੰਡ ਸਭਰਾ ਤੋਂ ਇੱਕ ਐਸਸੀ ਪਰਿਵਾਰ ਬਲਜੀਤ ਕੌਰ ਅਤੇ ਉਸਦੇ ਪਤੀ ਹਰਵਿੰਦਰ ਸਿੰਘ ਵੱਲੋਂ ਕਿਸੇ ਜਾਣਕਾਰ ਨੇ ਪੈਸਿਆਂ ਦੀ ਲੈਣ ਦੇਣ ਕੀਤੀ ਸੀ, ਜਿਸ ਦੇ ਕਾਰਨ ਉਸਦੇ ਘਰ ਤੇ ਨਾਜਾਇਜ਼ ਕਬਜ਼ਾ ਕਰ ਲਿਆ ਸੀ, ਜਿਸ ਦੇ ਵਿਰੋਧ 'ਚ ਬਸਪਾ ਅੰਬੇਡਕਰ ਪਾਰਟੀ ਦੇ ਸੂਬਾ ਪ੍ਰਧਾਨ ਕੰਵਲਜੀਤ ਸਿੰਘ ਸਹੋਤਾ ਨੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਤਰਨਤਾਰਨ ਪੱਟੀ ਰਸੂਲ ਨਹਿਰਾਂ ਦੇ ਉੱਤੇ ਪਾਰਟੀ ਵਰਕਰਾਂ ਦੇ ਭਾਰੀ ਇਕੱਠ ਕੀਤਾ ਗਿਆ ਅਤੇ ਚੱਕਾ ਜਾਮ ਕੀਤਾ ਗਿਆ। ਤਾਂ ਉੱਥੇ ਹੀ ਧਰਨੇ ਦੌਰਾਨ ਮੌਕੇ ਤੇ ਸੰਬੰਧਿਤ ਡੀਐਸਪੀ ਪੁਲਿਸ ਪਾਰਟੀ ਦੇ ਨਾਲ ਪਹੁੰਚੇ। ਉਹਨਾਂ ਨੇ ਐਸਪੀ ਹੈੱਡਕੁਆਰਟਰ, ਸੂਬਾ ਪ੍ਰਧਾਨ ਅਤੇ ਧਰਨਾਕਾਰੀਆਂ ਨੂੰ ਭਰੋਸਾ ਦਿਵਾਇਆ ਕਿ ਪੀੜਤ ਪਰਿਵਾਰ ਦੀ ਜੋ ਪੈਂਡਿੰਗ ਪੇਮੈਂਟ ਹੈ ਉਸ ਨੂੰ ਵਾਪਸ ਕਰਵਾਇਆ ਜਾਏਗਾ ਅਤੇ ਉਹਨਾਂ ਨੇ ਕਿਹਾ ਕਿ ਜਲਦ ਜਾਂਚ ਮੁਕੰਮਲ ਕਰ ਲਈ ਜਾਏਗੀ, ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਸੂਬਾ ਪ੍ਰਧਾਨ ਨੇ ਕਿਹਾ ਕਿ ਜੇਕਰ ਅਜਿਹਾ ਨਾ ਹੋਇਆ ਤਾਂ ਉਹ ਅਗਲਾ ਅੰਦੋਲਨ ਵਿੱਢਣ ਦੇ ਲਈ ਮਜਬੂਰ ਹੋਣਗੇ। ਧਰਨੇ ਦੌਰਾਨ ਪ੍ਰਧਾਨ ਕੰਵਲਜੀਤ ਸਹੋਤਾ ਨੇ ਅਤੇ ਧਰਨਾਕਾਰੀਆਂ ਨੂੰ ਭਰੋਸਾ ਦਿੰਦੇ ਹੋਏ ਡੀਐਸਪੀ ਨੇ ਕਿਹਾ ਕਿ ਜਲਦ ਇਸ ਦੇ ਵਿੱਚ ਜਾਂਚ ਕੀਤੀ ਜਾਏਗੀ।
ਅੱਜ ਜਿਹੜਾ ਪੱਟੀ ਮੋੜ ਤੇ ਧਰਨਾ ਲਾਇਆ ਸੀ, ਕੀ ਕਾਰਨ ਕੀ ਬਣਿਆ, ਦਰਸ਼ਕਾਂ ਸਾਂਝਾ ਕਰ ਦਿਓ ਅੱਜ।
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਜੋ ਕਿ ਪਿੰਡ ਸਭਰਾਂ ਦਾ ਮਸਲਾ ਸਰਦਾਰ ਹਰਜਿੰਦਰ ਸਿੰਘ ਜੀ ਦੇ, ਜੋ ਕਿ ਵਿਆਜੀ ਪੈਸੇ ਲੈਣ ਦੇਣ ਦੇ ਮਸਲੇ ਦੇ ਵਿੱਚ ਉੱਥੋਂ ਦੇ ਇੱਕ ਵਿਅਕਤੀ ਨੇ, ਧਨਾਢ ਪਰਿਵਾਰ ਨੇ ਇਹਨਾਂ ਦੇ ਘਰ ਤੇ ਕਬਜ਼ਾ ਕੀਤਾ, ਇਹਨਾਂ ਦੇ ਸਮਾਨ ਨੂੰ ਖੁਰਦ-ਬੁਰਦ ਕੀਤਾ, ਪਰ ਬਸਪਾ ਅੰਬੇਡਕਰ ਪਾਰਟੀ ਗਰੀਬਾਂ ਤੇ ਅਤਿਆਚਾਰ ਨੂੰ ਕਦੀ ਬਰਦਾਸ਼ਤ ਨਹੀਂ ਕਰੂਗੀ। ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਪਰਿਵਾਰਾਂ ਤੇ ਹੋ ਰਹੇ ਅਤਿਆਚਾਰਾਂ ਬਾਰੇ ਬਸਪਾ ਅੰਬੇਡਕਰ ਪਾਰਟੀ ਤਤਪਰ ਤਤਪਰ ਮੈਦਾਨ ਦੇ ਵਿੱਚ ਖੜੀ ਆ। ਮੈਂ ਹਰਜਿੰਦਰ ਸਿੰਘ ਜੀ ਨੂੰ ਵਿਸ਼ਵਾਸ ਦਿਵਾਉਂਦਾ, ਜਿੰਨਾ ਚਿਰ ਤੱਕ ਤੁਹਾਡੇ ਮਸਲਾ ਹੱਲ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਮੈਂ ਮੈਦਾਨ ਦੇ ਵਿੱਚ ਖੜਾ ਆ, ਤੁਹਾਨੂੰ ਇਨਸਾਫ ਦੇ ਕੇ ਹੀ।
ਇਹ ਨਾ ਮਾਮਲਾ ਜੀ ਕੋਈ ਪੈਸੇ ਦਾ ਲੈਣ ਦੇਣ ਸੀਗਾ, ਜਿਸ ਦੇ ਸਬੰਧ ਵਿੱਚ ਨਾ ਇਹਨਾਂ ਨੇ ਵਿਆਜੀ ਪੈਸੇ ਕਿਸੇ ਤੋਂ ਲਏ ਸੀਗੇ ਤੇ ਉਹਨਾਂ ਨੇ ਉਹ ਪੈਸੇ ਜਿਹਨੂੰ ਇਹਨਾਂ ਕੋਲ ਵਾਪਸ ਲਏ ਨੇ, ਜੋ ਇਹਨਾਂ ਦੀ ਦਰਖਾਸਤ ਦੇ ਮੁਤਾਬਕ ਕਿ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਬੈਠੇ ਸੀ, ਉਸ ਤੋਂ ਬਾਅਦ ਇਹਨਾਂ ਨੇ ਉਸ ਪਰਿਵਾਰ ਨੇ ਆ ਕੇ ਇਹਨਾਂ ਦੇ ਮਕਾਨ ਤੇ ਕਬਜ਼ਾ ਕਰ ਲਿਆ ਤੇ ਇਹਨਾਂ ਦਾ ਸਮਾਨ ਜਿਹੜਾ ਖੁਰਦ-ਬੁਰਦ ਕਰਤਾ ਗਿਆ।
ਹੂੰ ਠੀਕ ਹੈ ਸਰ, ਪਰਿਵਾਰ ਦਾ ਇਹ ਵੀ ਕਹਿਣਾ ਵੀ ਡਿਪਟੀ ਸਾਹਿਬ ਨੇ ਸਾਨੂੰ ਬਿਠਾ ਛੱਡਿਆ ਤੇ ਦੂਜੀ ਪਾਰਟੀ ਨੂੰ ਕਬਜ਼ਾ ਦਵਾ ਦਿੱਤਾ ਵਾ।
ਇਸ ਦੇ ਸਬੰਧ ਵਿੱਚ ਐਸਪੀ ਸਾਹਿਬ ਨੇ ਦੱਸਤਾ ਜੀ, ਇਹਨਾਂ ਨੂੰ ਆਸ਼ਵਾਸਨ ਦਵਾਤਾ ਆ ਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਨਿਕਲੂਗੀ ਤੇ ਐਸਪੀ ਸਾਹਿਬ ਨੂੰ ਵੀ, ਡਿਪਟੀ ਸਾਹਿਬ ਨੂੰ ਵੀ ਉਹਨਾਂ ਨੂੰ ਹਦਾਇਤਾਂ ਦੇ ਦਿੱਤੀਆਂ ਨੇ ਕਿ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਏਗੀ।
ਹੂੰ ਸਰ, ਪਰਿਵਾਰ ਨੂੰ ਇਨਸਾਫ਼ ਮਿਲੂਗਾ ਹੁਣ?
ਬਿਲਕੁਲ ਇਨਸਾਫ ਮਿਲੇਗਾ ਜੀ, ਬਿਲਕੁਲ ਇਨਸਾਫ ਮਿਲੇਗਾ।
ਤੇ ਅੱਜ ਜਿਹੜਾ ਧਰਨਾ ਫਿਰ ਕੀਤਾ ਪ੍ਰੋਟੈਸਟ ਕਰ ਰਹੇ ਹੋ?
ਹਾਂਜੀ ਹਾਂਜੀ, ਧਰਨਾ ਇਹਨਾਂ ਨੇ ਪ੍ਰਧਾਨ ਸਾਹਿਬ ਜੀ ਨੂੰ ਕਹਿਤਾ ਹੈ ਜੀ।